ਅਸੀਂ ਲੱਗੇ ਹੋਏ ਮਿੱਟੀ ਪਾਉਣ ਬਾਈ ਖੇਤਾਂ 'ਚ। ਸਾਡੀ ਮਿਹਨਤ ਦੀ ਕਮਾਈ ਲੱਗ ਰਿਹਾ ਕਰਨ ਅਰਜਨ ਵੈਲੀ ਵਾਲਾ। ਉਹ ਆ ਗਈਆਂ ਮਿੱਟੀ ਦੀਆਂ ਢੇਰੀਆਂ ਤੇ ਪਾ ਰਹੇ ਆ ਕਿਸਾਨਾਂ ਦੇ ਖੇਤ 'ਚ ਮਿੱਟੀ। ਉਰੇ ਬਾਈ ਐਵੇਂ ਆ, ਪਾਣੀ ਖੁੱਲ੍ਹ ਜਾਂਦਾ, ਦਾਵਣ ਪਾਣੀ ਨਹੀਂ ਪੀਂਦੀ, ਤਾਂ ਕਰਕੇ ਰੇਤਲੀ ਮਿੱਟੀ ਪਾਣੀ ਪੈ ਰਹੀ ਆ। ਇਸ ਕਰਕੇ ਰੇਤਲੀ ਮਿੱਟੀ ਡੇਗਣੀ ਪੈ ਰਹੀ ਆ ਵੀ ਜ਼ਮੀਨ ਪਾਣੀ ਪੀ ਲੇ, ਫਸਲ ਨਾ ਮਰੇ, ਤਾਂ ਕਰਕੇ ਬਾਈ ਪਾਣੀ ਪੈਂਦੀ ਆ ਇਹ ਰੇਤਲੀ ਮਿੱਟੀ। ਇਹ ਤਾਂ ਇਹ ਬਾਹਰ ਪਾਣੀ ਨਹੀਂ ਦਿੰਦਾ ਬਾਈ। ਜੇ ਮੀਂਹ ਮੂੰਹ ਪੈ ਜਾਂਦਾ, ਬਹੁਤ ਔਖਾ ਹੋ ਜਾਂਦਾ ਜ਼ਿਮੀਂਦਾਰ ਭਾਈ ਨੂੰ। ਠੀਕ ਆ, ਹੁਣ ਚਲੋ ਰੇਤਲੀ ਮਿੱਟੀ ਪੈ ਗਈ ਬਾਈ, ਹੁਣ ਵੀ ਟੈਨਸ਼ਨ ਥੋੜ੍ਹੀ ਜਿਹੀ ਘੱਟ ਜੂਗੀ ਵੀ ਪਾਣੀ ਜ਼ਮੀਨ ਪੀ ਜਾਇਆ ਕਰੂਗੀ, ਛੇਤੀ ਵੱਟ ਆ ਜਾਇਆ ਕਰੂਗੀ। ਠੀਕ ਆ ਬਾਈ, ਤਾਂ ਕਰਕੇ ਰੇਤਲੀ ਮਿੱਟੀ ਪਾਉਣੀ ਪੈਂਦੀ ਆ ਬਾਈ। ਮੈਂ ਤੁਹਾਡਾ ਆਪਣਾ ਲਾਡੀ ਕੜੈਲ। ਬਾਈ ਬਣ ਕੇ ਵੀਡੀਓ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਗਰੁੱਪਾਂ 'ਚ ਅੱਗੇ ਦੀ ਅੱਗੇ। ਚਲੋ ਮੇਰੇ ਵਰਗੇ ਗਰੀਬ ਦਾ ਵੀ ਕੋਈ ਚੱਲ ਜੇ ਕੁਛ। ਠੀਕ ਆ ਬਾਈ, ਮੇਰੇ ਵਰਗੇ ਗਰੀਬ ਦਾ ਵੀ ਕੋਈ ਫਾਇਦਾ ਹੋ ਜੇ। ਤਕੜੇ ਲੋਕਾਂ ਦਾ ਬਥੇਰੀਆਂ ਵੀਡੀਓ ਦੇਖ ਲਈ ਬਾਈ, ਸਾਡੇ ਵਰਗੇ ਮਾਤੜ ਭਾਈਆਂ ਦੇ ਵੀ ਦੇਖ ਲਿਆ ਕਰੋ ਗਰੀਬਾਂ ਦੀਆਂ। ਤੇ ਡਾਲਾ ਖੋਲ੍ਹਣਾ। ਇੱਕ ਪਾਸੇ ਵਾਲੀ ਕੁੰਡੀ ਤੋੜਤੀ ਇਹਨਾਂ ਨੇ, ਛੋਟਾ ਚਲਾਇਆ ਕਰਦਾ। ਉਹਨੇ ਕੁੜੀ ਚੋਦ ਨੇ ਮਰਾ ਕੇ JCB ਦਾ ਪਾਂਚਾ ਜਿਹਾ ਤੜਵਾਤੀ। ਆਹ ਦੇਖੋ ਬਾਈ, ਕਿਸੇ ਨੇ ਮਿੱਟੀ ਪਵਾਉਣੀ ਆ, ਸੰਪਰਕ ਕਰਿਓ ਬਾਈ, 98151 57569, 98151 57569, ਪਿੰਡ ਕੜੈਲ, ਸੰਗਰੂਰ ਜ਼ਿਲ੍ਹਾ, ਠੀਕ ਆ ਬਾਈ, ਤਹਿਸੀਲ ਮੂਨਕ ਆ ਜਾਂਦੀ ਆ ਸਾਡੀ। ਮੋਬਾਈਲ ਨੰਬਰ ਬਾਈ ਦੁਬਾਰਾ ਬੋਲ ਦੇਣਾ, 981515769, ਇਹ ਮੋਬਾਈਲ ਨੰਬਰ ਆ ਬਾਈ। ਠੀਕ ਆ ਬਾਈ, okay bye, tata, love you.